ਦੇਖੋ, ਇੱਕ ਤਾਂ ਇਹ ਵਾਰਡਬੰਦੀ ਨਹੀਂ ਹੈ, ਅਜੇ ਮਿਊਨਿਸਪਲ ਲਿਮਟ ਆ ਜਿਹੜਾ ਉਹਦੇ ਵਿੱਚ ਵਾਧਾ ਹੋਇਆ।
ਹੱਦ
ਹੱਦਬੰਦੀ ਜਿਹੜੀ ਆ ਨਾ ਜੀ, ਉਹਨੂੰ ਵਧਾਇਆ ਮੋਹਾਲੀ ਜਿਹੜੀ ਪਹਿਲੀ ਕਾਰਪੋਰੇਸ਼ਨ ਸੀ ਉਹਦੇ ਵਿੱਚ ਹੋਰ ਐਡ ਕੀਤੇ ਨੇ ਜਿਹੜੇ ਸੈਕਟਰ ਨੇ ਜਿਹੜੇ ਉਹ ਡਿਵੈਲਪ ਹੋ ਚੁੱਕੇ ਨੇ। ਅਤੇ ਵਾਰਡਬੰਦੀ ਇਹ ਤੋਂ ਬਾਅਦ ਹੋਣੀ ਹੈ ਜਦੋਂ ਨੋਟੀਫਿਕੇਸ਼ਨ ਮਿਊਨਿਸਪਲ ਲਿਮਟ ਦੀ ਫਾਈਨਲ ਹੋ ਗਈ। ਜੇ ਇਤਰਾਜ਼ ਮੰਗੇ ਗਏ ਨੇ ਲੋਕਾਂ ਦੇ, ਫਿਰ ਲੋਕਾਂ ਦੇ ਇਤਰਾਜ਼ ਸੁਣੇ ਜਾਣਗੇ। ਸੁਣਨ ਤੋਂ ਬਾਅਦ ਜੇ ਕੋਈ ਇਤਰਾਜ਼ ਵੈਲਿਡ ਹੋਊਗਾ ਉਹਨੂੰ ਠੀਕ ਕਰ ਦਿੱਤਾ ਜਾਊਗਾ, ਜੇ ਅਨਵੈਲਿਡ ਹੋਊਗਾ ਐਵੇਂ ਬਿਨਾਂ ਮਤਲਬ ਤੇ ਉਹ ਫਿਰ ਉਹਨੂੰ ਖਤਮ ਕਰਕੇ ਜਿਹੜੀ ਨੋਟੀਫਿਕੇਸ਼ਨ ਉਹ ਕਰ ਦਿੱਤੀ ਜਾਊਗੀ। ਉਹ ਤੋਂ ਬਾਅਦ ਫਿਰ ਜਿਹੜਾ ਪ੍ਰੋਸੈਸ ਆ ਉਹ ਵਾਰਡਬੰਦੀ ਦਾ ਸ਼ੁਰੂ ਹੋਣਾ।
ਇਹ ਜਿਹੜੀ ਹੱਦਬੰਦੀ ਹੈ, ਇਹਦੇ ਵਿੱਚ ਕਿਹੜਾ ਕਿਹੜਾ ਏਰੀਆ ਸ਼ਾਮਲ ਕੀਤਾ ਜਾਏ, ਇਹਦੇ ਬਾਰੇ ਦੱਸੋ।
ਦੇਖੋ, ਜਿਹੜੀ ਹੱਦਬੰਦੀ ਹੈ ਇਹਦੇ ਵਿੱਚ ਇੱਕ ਤਾਂ ਐਰੋ ਸਿਟੀ ਸਾਰਾ ਸ਼ਾਮਲ ਕਰ ਲਿਆ, ਉਹ ਤੋਂ ਬਾਅਦ ਫਿਰ IT city 66B, ਉਸ ਤੋਂ ਬਾਅਦ ਫਿਰ IT ਇਹਨਾਂ ਐਰੋ ਸਿਟੀ ਨੂੰ ਕਵਰ ਕਰਦੇ ਹੋਏ ਬਕਾਇਦਾ ਤੌਰ 'ਤੇ ਸੈਕਟਰ 82A, 80 83A, ਉਹ ਤੋਂ ਬਾਅਦ 82, 82 ਤੋਂ ਅੱਗੇ ਲੰਘਦੇ ਹੋਏ ਫਿਰ 85, 86, 87 ਛੱਡਤਾ ਕਿਉਂਕਿ ਡਿਵੈਲਪ ਨਹੀਂ ਹੋਇਆ ਹੈਗਾ, ਫਿਰ 88, 89, ਉਸ ਤੋਂ ਬਾਅਦ ਫਿਰ 90, 94, 91 ਤੱਕ ਹੁੰਦੇ ਹੋਏ ਫਿਰ ਬਕਾਇਦਾ ਤੌਰ 'ਤੇ ਜਿਹੜੀ ਪੁਰਾਣੀ ਲਿਮਟ ਆ ਉਹ ਜਿਹੜੀ ਪਹਿਲੀ ਵਾਲੀ ਲਾਈਨ ਆ ਉਹ ਰੱਖੀ ਗਈ।
ਇਹਦੇ ਵਿੱਚੋਂ ਕੁਝ ਏਰੀਆ ਕੱਢੇ ਗਏ ਨੇ। ਹੁਣ ਸਵਾਲ ਜਿਹੜੇ ਵਿਰੋਧੀ ਕਰ ਰਹੇ ਨੇ, ਉਹ ਇਹ ਕਰ ਰਹੇ ਨੇ ਵੀ ਖਨੌਰੀ ਨੂੰ ਕੱਢਤਾ, ਬੜ ਮਾਜਰਾ ਕੱਢਤਾ, ਬਲਿਆਰੀ ਪਿੰਡ ਕੱਢਤਾ, ਇਸੇ ਤਰ੍ਹਾਂ ਜੇ 94 ਦੇ ਨਾਲ ਲਖਨੌਰ ਨਹੀਂ ਪਾਇਆ। ਇਹ ਕੁਝ ਸਵਾਲ ਇੱਦਾਂ ਦੇ ਉਠਾਏ ਜਾ ਰਹੇ ਵੀ ਪਿੰਡਾਂ ਨੂੰ ਸ਼ਾਇਦ MLA ਸਾਹਿਬ ਵਿਕਾਸ ਉਹਨਾਂ ਦਾ ਕਰਨਾ ਨਹੀਂ ਚਾਹੁੰਦੇ ਨਗਰ ਨਿਗਮ ਦੇ ਤਰੀਕੇ ਨਾਲ।
ਦੇਖੋ, ਨਗਰ ਨਿਗਮ ਦੇ ਵਿੱਚ ਆਉਣ ਨਾਲੇ ਵਿਕਾਸ ਨਹੀਂ ਸ਼ੁਰੂ ਹੋ ਜਾਂਦਾ। ਜਦੋਂ ਨਗਰ ਨਿਗਮ ਦੇ ਵਿੱਚ ਕੋਈ ਏਰੀਆ ਆਉਂਦਾ ਹੈ ਨਾ ਜੀ, ਅਤੇ ਉਹਦੇ ਨਾਲ ਫਿਰ ਇਕੱਲੇ ਵਿਕਾਸ ਦੇ ਨਾਲ ਨਾਲ ਫਿਰ ਖਰਚੇ ਵੀ ਸ਼ੁਰੂ ਹੋ ਜਾਂਦੇ ਨੇ। ਅਤੇ ਜਿਹੜੇ ਪਹਿਲਾਂ ਪਿੰਡ ਸ਼ਾਮਲ ਕੀਤੇ ਗਏ ਨੇ, ਜਿੱਦਾਂ ਸੋਹਾਣਾ ਪਿੰਡ ਹੈ, ਮਟੌਰ ਹੈ, ਮਦਨਪੁਰ ਹੈ, ਮੋਹਾਲੀ ਹੈ ਜਾਂ ਕੁੰਬੜਾ ਹੈ, ਇਹਨਾਂ ਪਿੰਡਾਂ ਦੇ ਵਿੱਚ ਅਜੇ ਟੈਕਸ ਦਾ ਰੌਲਾ, ਕਿਉਂਕਿ ਫਿਰ ਟੈਕਸ ਵੀ ਪੈ ਜਾਂਦਾ ਜਿਹੜਾ ਪ੍ਰੋਪਰਟੀ ਟੈਕਸ ਆ, ਹੋਰ ਵੀ ਬਹੁਤ ਸਾਰੇ ਨੇ ਜਿਹੜੇ ਖਰਚੇ ਪੈ ਜਾਂਦੇ ਨੇ। ਉਹਨਾਂ 'ਤੇ ਗੱਲ ਚੱਲ ਰਹੀ ਹੈ ਸਾਡੀ। ਅਸੀਂ ਹਰ ਵਾਰੀ ਮਤਾ ਪਾ ਕੇ ਭੇਜਦੇ ਹਾਂ ਵੀ ਜਿਹੜਾ ਪਿੰਡਾਂ ਨੂੰ ਸਾਡੇ ਜਿਹੜੇ ਸ਼ਹਿਰ ਦੇ ਵਿੱਚ ਆਏ ਨੇ ਉਹਨਾਂ ਨੂੰ ਪ੍ਰੋਪਰਟੀ ਤੋਂ ਮੁਕਤ ਕੀਤਾ ਜਾਵੇ, ਕਿਉਂਕਿ ਬਾਕੀ ਪਿੰਡਾਂ ਦੇ ਵਿੱਚ ਪੰਜਾਬ ਦੇ ਵਿੱਚ ਅਦਰ ਮਤਲਬ ਕਿਤੇ ਟੈਕਸ ਨਹੀਂ ਹੈਗਾ, ਪਰ ਜਿਹੜੇ ਮਿਊਨਿਸਪਲ ਲਿਮਟ ਵਿੱਚ ਆ ਜਾਂਦੇ ਆ ਉਹਨਾਂ ਨੂੰ ਟੈਕਸ ਲੱਗ ਜਾਂਦਾ। ਅਤੇ ਇਸ ਕਰਕੇ ਅਸੀਂ ਇਹ ਕਿਹਾ ਹੋਇਆ ਜੀ, ਗੱਲ ਚੱਲ ਰਹੀ ਹੈ, ਅਤੇ ਜਿਵੇਂ ਹੀ ਕੋਈ ਇੱਦਾਂ ਦੀ ਗੱਲ ਹੁੰਦੀ ਹੈ, ਜੇ ਸਰਕਾਰ ਮੰਨ ਜਾਂਦੀ ਆ ਫਿਰ ਪਾਉਣ 'ਚ ਕੋਈ ਦਿੱਕਤ ਨਹੀਂ ਹੈਗੀ ਅਤੇ ਇਹਨਾਂ ਨੂੰ ਵੀ ਪਾ ਲਿਆ ਜਾਊ।
ਸਰ, ਜਿਹੜੇ ਇਲਾਕਿਆਂ 'ਚ ਡਿਵੈਲਪਮੈਂਟ ਨਹੀਂ ਹੋਈ, ਜਿਵੇਂ ਕਿ ਤੁਸੀਂ ਦੱਸਿਆ, ਅੱਜ ਜਦੋਂ ਉਹਨਾਂ ਦੀ ਡਿਵੈਲਪਮੈਂਟ ਪੂਰੀ ਹੋ ਜਾਊਗੀ, ਉਹਨਾਂ ਨੂੰ ਵੀ ਸ਼ਾਮਲ ਕੀਤਾ ਜਾਊਗਾ ਬਾਅਦ 'ਚ ਹੱਦਬੰਦੀ?
ਨਹੀਂ, ਜਿੱਦਾਂ ਜਿੱਦਾਂ ਦੇਖੋ ਮੋਹਾਲੀ ਦੇ ਵਿੱਚ ਇਹ ਹੈ ਵੀ ਮੋਹਾਲੀ ਨੂੰ ਡਿਵੈਲਪ ਕਰਦਾ ਹੈ ਗਮਾਡਾ, ਔਰ ਜਿਉਂ ਜਿਉਂ ਉਹ ਡਿਵੈਲਪ ਕਰੀ ਜਾਂਦਾ, ਤਿਉਂ ਤਿਉਂ ਮਿਊਨਿਸਪਲ ਲਿਮਟ ਦੇ ਵਿੱਚ ਉਹ ਸ਼ਾਮਲ ਹੋਈ ਜਾਂਦੇ ਨੇ। ਅਤੇ ਗਮਾਡਾ ਅਤੇ ਪ੍ਰਾਈਵੇਟ ਜਿਹੜੇ ਬੰਦੇ ਹੁਣ ਕਰ ਰਹੇ ਨੇ, ਜਿਨ੍ਹਾਂ ਨੇ ਕੰਪਲੀਟ ਕਰਤਾ ਜਾਂ ਕਰਨ ਦੇ ਨਜ਼ਦੀਕ ਆ, ਉਹਨਾਂ ਨੂੰ ਮਿਊਨਿਸਪਲ ਲਿਮਟ ਵੀ ਸ਼ਾਮਲ ਕਰ ਲਿਆ। ਜਿਹੜੇ ਕੰਪਲੀਟ ਕਰ ਦੇਣਗੇ 100%, ਉਹ ਫਿਰ ਮਿਊਨਿਸਪਲ ਲਿਮਟ ਨੂੰ, ਮਿਊਨਿਸਪਲ ਕੌਂਸਲ ਨੂੰ, ਕਾਰਪੋਰੇਸ਼ਨ ਨੂੰ, ਗਮਾਡਾ ਭਾਵੇਂ ਪ੍ਰਾਈਵੇਟ ਬੰਦੇ ਨੇ, ਉਹ ਇਹ ਕਹਿਣਗੇ ਬਈ ਅਸੀਂ ਸਾਰਾ ਡਿਵੈਲਪ ਕਰਤਾ, ਤੁਸੀਂ ਹੁਣ ਇਹਨੂੰ ਟੇਕ ਓਵਰ ਕਰ ਲਓ। ਮਿਊਨਿਸਪਲ ਲਿਮਟ ਦਾ ਮਤਲਬ ਟੇਕ ਓਵਰ ਨਹੀਂ ਹੈ। ਮਿਊਨਿਸਪਲ ਲਿਮਟ ਵੱਧ ਗਈ, ਟੇਕ ਓਵਰ ਉਦੋਂ ਹੋਣਾ ਜਦੋਂ ਪੂਰਾ ਸੈਕਟਰ ਜਿਹੜਾ ਡਿਵੈਲਪ ਹੋ ਗਿਆ। ਡਿਵੈਲਪ ਹੋਣ ਤੋਂ ਬਾਅਦ ਰਿਕੁਐਸਟ ਕੀਤੀ ਗਮਾਡਾ ਜਾਂ ਪ੍ਰਾਈਵੇਟ ਪ੍ਰਮੋਟਰ ਨੇ, ਡਿਵੈਲਪਰ ਨੇ, ਬਈ ਜੀ ਸਾਡਾ ਸਾਰਾ ਸੈਕਟਰ ਡਿਵੈਲਪ ਹੋ ਗਿਆ ਅਤੇ ਤੁਸੀਂ ਹੁਣ ਇਹਨੂੰ ਆਪਦੀ ਉਹਦੇ ਵਿੱਚ ਲੈ ਲਓ, ਆਪਦੇ ਜੂਰੀਡਿਕਸ਼ਨ 'ਚ ਲੈ। ਜੂਰੀਡਿਕਸ਼ਨ ਤਾਂ ਪਹਿਲਾਂ ਹੀ ਆ ਗਿਆ, ਲੇਕਿਨ ਮਿਊਨਿਸਪਲ ਲਿਮਟ ਦੇ ਕੰਮਕਾਰ ਉੱਥੇ ਨਾ ਮਿਊਨਿਸਪਲ ਦੇ ਕੰਮਕਾਰ ਤਾਂ ਹੋਣਗੇ ਜੇ ਬਕਾਇਦਾ ਤੌਰ 'ਤੇ ਹੈਂਡਿੰਗ ਓਵਰ ਅਤੇ ਟੇਕਿੰਗ ਓਵਰ ਹੋ ਜੂਗੀ। ਇਹ ਹੈਂਡਿੰਗ ਓਵਰ ਟੇਕਿੰਗ ਓਵਰ ਕਦੋਂ ਹੋਣੀ ਹੈ? ਇਹ ਉਦੋਂ ਹੋਣੀ ਆ ਜਦੋਂ ਬਕਾਇਦਾ ਤੌਰ 'ਤੇ ਸਾਰਾ ਸੈਕਟਰ ਡਿਵੈਲਪ ਹੋ ਗਿਆ। ਮੰਨ ਲਓ ਗਮਾਡਾ ਨੇ ਇੱਕ ਸੈਕਟਰ ਡਿਵੈਲਪ ਕਰਤਾ, ਉਹਨੇ ਰਿਕੁਐਸਟ ਕਰਨੀ ਮਿਊਨਿਸਪਲ ਕਾਰਪੋਰੇਸ਼ਨ ਨੂੰ ਵੀ ਤੁਸੀਂ ਸਾਡਾ ਸੈਕਟਰ ਲੈ ਲਓ, ਅਸੀਂ ਡਿਵੈਲਪ ਕਰਤਾ, ਹੁਣ ਤੁਸੀਂ ਇਹਦੀ ਮੇਨਟੇਨ ਕਰੋ। ਫਿਰ ਉਹ ਬਕਾਇਦਾ ਤੌਰ 'ਤੇ ਮਿਊਨਿਸਪਲ ਕਾਰਪੋਰੇਸ਼ਨ ਦੇਖੂਗੀ ਵੀ ਇਹ ਪੂਰਾ ਸੈਕਟਰ ਡਿਵੈਲਪ ਹੋ ਗਿਆ, ਸੜਕਾਂ, sewerage, water supply, street light ਅਤੇ ਹੋਰਟੀਕਲਚਰ ਦਾ ਕੰਮ, ਪਾਰਕਾਂ ਦੀ ਡਿਵੈਲਪਮੈਂਟ ਸਾਰੀ ਹੋ ਗਈ ਜਿੱਦਾਂ ਕਰਨੀ ਸੀ, ਜਿੱਦਾਂ ਲੋਕਾਂ ਨਾਲ ਕਮਿਟਮੈਂਟ ਕੀਤੀ ਸੀ ਅਥਾਰਟੀਜ਼ ਨੇ ਜਾਂ ਪ੍ਰਾਈਵੇਟ ਬੰਦਿਆਂ ਨੇ। ਜਦੋਂ ਮਿਊਨਿਸਪਲ ਕਾਰਪੋਰੇਸ਼ਨ ਉਹਨੂੰ ਦੇਖ ਲੈਂਦੀ, ਉਹ ਤੋਂ ਬਾਅਦ ਫਿਰ ਉਹ ਉਹਦਾ ਮੇਨਟੇਨੈਂਸ ਦਾ ਕੰਮ ਵੀ ਆਪਣੇ ਹੱਥਾਂ ਦੇ ਵਿੱਚ ਲੈ ਲੈਂਦੀ।
ਤੇ ਜਿਹੜਾ ਪ੍ਰਾਪਰਟੀ ਟੈਕਸ ਹੈ ਸਰ, ਇਹ ਵੀ ਲੋਕਾਂ ਨੂੰ ਉਦੋਂ ਹੀ ਪਏਗਾ ਜਦੋਂ ਇਹ proper take over hand over ਹੋ ਗਿਆ, ਕਿ ਹੁਣ ਤੋਂ ਸ਼ੁਰੂ ਹੋ ਜਾਏਗਾ ਜੀ?
ਨਾ, ਪ੍ਰਾਪਰਟੀ ਟੈਕਸ ਅੱਜ ਤੋਂ ਸ਼ੁਰੂ ਹੋ ਜਾਣਾ ਜਦੋਂ ਤੋਂ ਮਤਲਬ ਮਿਊਨਿਸਪਲ ਲਿਮਟ ਦੇ ਵਿੱਚ ਸ਼ਾਮਲ ਹੋ ਗਿਆ, ਜਦੋਂ ਨੋਟੀਫਿਕੇਸ਼ਨ ਲੱਗ ਗਈ।
ਜਦੋਂ ਇਹ ਦਾਅਵੇ ਇਤਰਾਜ਼ ਤੋਂ ਬਾਅਦ ਫਾਈਨਲ ਨੋਟੀਫਿਕੇਸ਼ਨ ਹੋ ਗਿਆ।
ਹਾਂ, ਜਦੋਂ ਫਾਈਨਲ ਨੋਟੀਫਿਕੇਸ਼ਨ ਹੋ ਗਿਆ, ਉੱਦਣ ਜਿਹੜਾ ਟੈਕਸ ਲੱਗਣਾ ਉਹ ਸ਼ੁਰੂ ਹੋ ਜਾਣਾ।
ਤੇ ਜਦੋਂ ਆਪਣਾ ਕਾਰਪੋਰੇਸ਼ਨ ਨੇ ਟੇਕ ਓਵਰ ਹੀ ਨਹੀਂ ਕਰਨਾ, ਫਿਰ ਪ੍ਰਾਪਰਟੀ ਟੈਕਸ ਕਿਉਂ?
ਨਹੀਂ, ਟੇਕ ਓਵਰ ਦੀ ਗੱਲ ਇਹ ਹੈ ਨਾ ਵੀ ਟੇਕ ਓਵਰ ਉਦੋਂ ਕਰਨਗੇ ਜਦੋਂ ਪੂਰਾ ਡਿਵੈਲਪ ਕਰਤਾ। ਪੂਰਾ ਡਿਵੈਲਪਮੈਂਟ ਤੋਂ ਬਾਅਦ ਟੇਕ ਓਵਰ ਕਰ, ਅੱਜ ਕਰ ਦੇਣ, ਅੱਜ ਉਹਨਾਂ ਨੇ ਟੇਕ ਓਵਰ ਕਰ ਲੈਣਾ। ਜੇ 6 ਮਹੀਨੇ ਨੂੰ ਕਰਨਗੇ, 6 ਮਹੀਨੇ ਨੂੰ ਕਰ ਦੇਣਾ। ਲੇਕਿਨ ਜਿਹੜਾ ਹਦੂਦ ਦੇ ਅੰਦਰ ਕੋਈ ਮਤਲਬ ਪ੍ਰਾਪਰਟੀ ਆ ਗਈ ਮਿਊਨਿਸਪਲ ਲਿਮਟ, ਉਹਦੇ ਵਿੱਚ ਜਿਹੜਾ ਮਿਊਨਿਸਪਲ ਕਾਰਪੋਰੇਸ਼ਨ ਐਕਟ ਲਾਗੂ ਹੋ ਗਿਆ, ਲਾਗੂ ਹੋਣ ਤੋਂ ਬਾਅਦ ਫਿਰ ਉਹਦਾ ਮਤਲਬ ਟੈਕਸ ਵੀ ਸ਼ੁਰੂ ਹੋ ਗਏ ਸਾਰੇ।
ਤੇ ਉੱਥੇ ਦੇ ਲੋਕਾਂ ਨੂੰ ਫਿਰ ਇਹਦਾ ਬੈਨੀਫਿਟ ਕੀ ਹੋਏਗਾ?
ਨਹੀਂ, ਬੈਨੀਫਿਟ ਹੋਊਗਾ, ਕਿਉਂਕਿ ਗਮਾਡਾ ਵੀ ਇਹੀ ਚਾਹੂਗਾ, ਡਿਵੈਲਪਰ ਵੀ ਇਹੀ ਚਾਹੂਗਾ ਵੀ ਜਲਦੀ ਅਸੀਂ ਸਗੋਂ ਹੋਰ ਵਧੀਆ ਹੋ ਜਾਊਗਾ, ਵੀ ਇਹੋ ਚਾਹਣਗੇ ਵੀ ਯਾਰ ਇੱਕ ਅਥਾਰਟੀ ਆ ਗਈ, ਹੁਣ ਅਸੀਂ ਇਹਨੂੰ ਜਲਦੀ ਜਲਦੀ ਡਿਵੈਲਪ ਕਰੀਏ ਅਤੇ ਤਾਂ ਜਲਦੀ ਜਲਦੀ ਡਿਵੈਲਪ ਕਰਕੇ ਅਸੀਂ ਮਿਊਨਿਸਪਲ ਕਾਰਪੋਰੇਸ਼ਨ ਨੂੰ ਸੌਂਪੀਏ, ਤਾਂ ਕਿ ਉਹਨਾਂ ਜਿਹੜਾ ਪੈਸਾ ਦੇ ਰਹੇ ਨੇ ਲੋਕ, ਠੀਕ ਨੇ, ਉਹਨਾਂ ਨੂੰ ਉਹਨਾਂ ਦੇ ਕੰਮ ਹੋਣੇ ਆ ਜਿਹੜੇ ਉਹ ਸ਼ੁਰੂ ਹੋਣ। ਇਸ ਕਰਕੇ ਹਰੇਕ ਬੰਦਾ ਚਾਹੁੰਦਾ ਵੀ ਯਾਰ ਮੇਰੇ ਗੱਲ ਤੋਂ ਗੱਲ ਰਹੇ, ਮੇਰੀ ਜ਼ਿੰਮੇਵਾਰੀ ਖਤਮ ਹੋਊਗੀ ਅਤੇ ਹੁਣ ਮਿਊਨਿਸਪਲ ਕਾਰਪੋਰੇਸ਼ਨ ਦੀ ਜ਼ਿੰਮੇਵਾਰੀ ਸਾਂਭੂ।
ਤੇ ਵੋਟਰਸ ਵੀ ਬਣਨਗੇ ਕਾਰਪੋਰੇਸ਼ਨ ਦੇ ਤੇ ਉਹਨਾਂ ਦੇ ਨੁਮਾਇੰਦੇ ਵੀ ਚੁਣੇ ਜਾਣਗੇ?
ਬਕਾਇਦਾ ਕੁਦਰਤੀ ਗੱਲ ਆ ਵੀ ਜਦੋਂ ਲਿਮਟ ਦੇ ਵਿੱਚ ਆ ਗਿਆ ਅਤੇ ਵਾਰਡ ਦੇ ਵਿੱਚ ਉਹਨਾਂ ਨੇ ਆ ਜਾਣਾ, ਅਤੇ ਵਾਰਡ 'ਚ ਆਉਣਗੇ ਤਾਂ ਵੋਟਾਂ ਪੈਣਗੀਆਂ, ਵੋਟਾਂ ਪੈਣਗੀਆਂ ਤਾਂ ਵੋਟਰ ਵੀ ਬਣਨਗੇ। ਇਸ ਕਰਕੇ ਮਤਲਬ ਹੁਣ ਜਿਹੜੀ ਕਾਰਪੋਰੇਸ਼ਨ ਨਵੀਂ ਬਣੂਗੀ, ਉਹ ਜਿਹੜੀ ਮੈਂ ਤੁਹਾਨੂੰ ਲਿਮਟ ਦਾ ਏਰੀਆ ਦੱਸਿਆ, ਉਹਦੇ ਵਿੱਚ ਬਣੂਗੀ।
ਸਰ, ਐਜ਼ ਏ ਵਿਧਾਇਕ ਕਿਵੇਂ ਦੇਖਦੇ ਹੋ ਤੁਸੀਂ, ਜਦੋਂ ਏਰੀਆ ਵੱਧਦਾ ਹੈਗਾ ਤਾਂ ਚੁਣੌਤੀਆਂ ਵੀ ਕਾਫੀ ਸਾਹਮਣੇ ਹੁੰਦੀਆਂ ਨੇ ਤੇ ਲੋਕਾਂ 'ਚ ਵਿਚਰਨਾ, ਉਹਨਾਂ ਦੀਆਂ ਉਮੀਦਾਂ ਤੇ ਫਿਰ ਖਰਾ ਉਤਰਨਾ, ਕਿੱਦਾਂ ਦੇਖਦੇ ਹੋ?
ਤੇ 14 ਨੰਬਰ।
ਦੇਖੋ, ਅਸੀਂ ਤਾਂ ਮਤਲਬ ਬਣਦੇ ਕਿਉਂ MLA, minister, ਮੁੱਖ ਮੰਤਰੀ, ਪ੍ਰਾਈਮ ਮਿਨਿਸਟਰ ਜਾਂ ਫਿਰ MC, mayor, ਇਸੇ ਕਰਕੇ ਬਣਦੇ ਨੇ ਵੀ ਲੋਕਾਂ ਦੀਆਂ ਜਿਹੜੀਆਂ ਸਮੱਸਿਆਵਾਂ ਦਾ ਉਹਦਾ ਹੱਲ ਜਿਹੜਾ ਉਹ ਹੋਵੇ। ਤਾਂ ਇਸ ਕਰਕੇ ਹੱਲ ਕਰਨ ਲਈ ਬੈਠੇ ਹਾਂ ਅਤੇ ਮਿਊਨਿਸਪਲ ਲਿਮਟ ਵੱਧ ਗਈ ਅਤੇ ਵਧਣ ਦੇ ਨਾਲ ਜਿਹੜੀਆਂ ਵੀ ਕੰਮ ਹੋਣਗੇ, ਲੋਕਾਂ ਦੇ ਕੰਮ ਹੋਣਗੇ। ਅਤੇ ਮੈਂ ਐਜ਼ MLA ਜਾਂ ਇੱਥੇ ਐਜ਼ ਸੇਵਾਦਾਰ ਮੋਹਾਲੀ ਦਾ ਮੈਂ ਖੁਸ਼ੀ ਮਹਿਸੂਸ ਕਰ ਰਿਹਾ। ਮੈਂ ਧੰਨਵਾਦ ਕਰਦਾ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ, ਸਾਡੇ ਮਿਨਿਸਟਰ ਨੇ ਜਿਹੜੇ ਡਾਕਟਰ ਰਵਜੋਤ ਜੀ ਦਾ, ਵੀ ਜਿਨ੍ਹਾਂ ਨੇ ਇਹ ਮਤਲਬ ਨੋਟੀਫਿਕੇਸ਼ਨ ਜਿਹੜਾ ਜਾਰੀ ਕੀਤਾ, ਔਰ ਆਫੀਸਰ ਸਾਹਿਬਾਨ ਦਾ ਧੰਨਵਾਦ ਕਰਦਾ ਵੀ ਜਿਨ੍ਹਾਂ ਨੇ ਸਾਰਾ ਰਲ ਕੇ ਤਿਆਰ ਕਰਵਾ ਕੇ ਅਖਬਾਰ ਦੇ ਵਿੱਚ ਕਢਵਾਇਆ।
ਇੱਕ ਹੋਰ ਹੈ ਸਰ ਸਵਾਲ, ਡਿਵੈਲਪਿੰਗ ਏਰੀਆ ਜਿਹੜੇ ਲਏ ਗਏ ਨੇ, ਉਹਦੇ ਚ TDI ਵਾਲਿਆਂ ਨੂੰ ਬਹੁਤ ਇਹਦੇ ਵਿੱਚ ਹੈਗਾ ਰੋਸ ਹੈ ਕਿ ਸਾਨੂੰ ਨਹੀਂ ਸ਼ਾਮਲ ਕੀਤਾ ਗਿਆ, ਅਸੀਂ ਵੀ ਤਾਂ ਡਿਵੈਲਪ ਹੋ ਚੁੱਕੇ ਹਾਂ।
TDI ਵਾਲਿਆਂ ਦਾ ਮੇਰਾ ਖਿਆਲ ਹੈ ਵੀ ਇਹਦੀ ਪੂਰੀ ਡਿਵੈਲਪਮੈਂਟ ਸ਼ਾਇਦ ਹੋਈ ਨਹੀਂ ਹੈਗੀ ਜਾਂ ਕੋਈ ਗੱਲ ਹੈ, ਇਸ ਕਰਕੇ ਸਰਕਾਰ ਵੱਲੋਂ ਇਹ ਫੈਸਲਾ ਲਿਆ ਗਿਆ ਹੈ। ਇਹ ਨਹੀਂ ਜਿਹਦੇ ਬਾਰੇ ਮੈਨੂੰ ਬਾਹਲਾ ਨਹੀਂ ਪਤਾ, ਪਰ ਮੈਂ ਕੋਸ਼ਿਸ਼ ਕਰੂੰਗਾ ਵੀ ਉਹ ਏਰੀਆ ਜੇ ਡਿਵੈਲਪ ਪੂਰਾ ਹੋ ਗਿਆ ਹੈ ਤਾਂ ਉਹਨੂੰ ਵੀ ਅਸੀਂ ਬਹੁਤ ਜਲਦੀ ਇਸ ਵਿੱਚ ਲੈ ਲਾਂਗੇ।
ਸਰ, ਇਸ ਤੋਂ ਇਲਾਵਾ ਇਲੈਕਸ਼ਨ 'ਚ ਥੋੜ੍ਹਾ ਟਾਈਮ ਰਹਿ ਗਿਆ ਤੇ ਮੋਹਾਲੀ 'ਚ ਕਿਹੜੇ ਕਿਹੜੇ ਕੰਮ ਜਿਹੜੇ ਰਹਿ ਗਏ, ਜਿਹੜੇ ਤੁਸੀਂ 2027 ਤੋਂ ਪਹਿਲਾਂ ਚਾਹੋਗੇ ਵੀ ਪੂਰੇ ਹੋ ਜਾਣ?
ਦੇਖੋ, ਮੋਹਾਲੀ ਦੇ ਵਿੱਚ ਹੁਣ ਬਹੁਤ ਕੰਮ ਹੋਣਾ। ਆਉਣ ਵਾਲੇ ਟਾਈਮ ਤੁਸੀਂ ਦੇਖੋਗੇ ਬਈ ਕੋਈ ਸੜਕ ਐਸੀ ਨਹੀਂ ਰਹਿਣੀ। ਘੱਟੋ ਘੱਟ 50 ਕਰੋੜ ਦੀ ਲਾਗਤ ਨਾਲ ਸੜਕਾਂ ਦਾ ਕੰਮ ਹੋ ਰਿਹਾ, 25 ਕਰੋੜ ਦੀ ਲਾਗਤ ਨਾਲ ਜਿੰਨੀਆਂ ਵੀ ਪਾਰਕਾਂ ਨੇ, ਹੋਰਟੀਕਲਚਰ ਦਾ ਕੰਮ ਨੇ, ਸਾਰੇ ਹੋ ਰਹੇ ਨੇ, ਔਰ ਜਿੰਨੇ ਵੀ ਰੋਡ ਬਰਮਸ ਨੇ ਉਹ ਚਮਕਾਏ ਜਾ ਰਹੇ ਨੇ। PR 7 special ਜਿਹੜੀ ਆ ਉਹ ਇੰਟਰਨੈਸ਼ਨਲ ਲੈਵਲ 'ਤੇ ਉਹਦਾ ਡਿਜ਼ਾਈਨਿੰਗ ਕਰਾਈ ਜਾ ਰਹੀ ਹੈ, ਤਾਂ ਕਿ ਏਅਰਪੋਰਟ ਤੋਂ ਲੈ ਕੇ ਨਹੀਂ, ਜਿਹੜਾ ਟੀ ਪੁਆਇੰਟ ਆ ਜਿੱਥੋਂ ਮਿਊਨਿਸਪਲ ਲਿਮਟ ਸ਼ੁਰੂ ਹੋਣੀ ਆ, ਪਟਿਆਲਾ ਰੋਡ 'ਤੇ ਜਿਹੜਾ ਚੌਂਕ ਹੈ, ਉੱਥੋਂ ਲੈ ਕੇ PR 7 ਜਿਹੜੀ ਜਿੱਥੇ ਤੱਕ ਜਾਂਦੀ ਹੈ ਖਰੜ ਤੱਕ, ਉਹਦੀ ਬਿਊਟੀਫਿਕੇਸ਼ਨ ਦਾ ਇੱਕ ਰੋਡ ਮੈਪ ਤਿਆਰ ਹੋ ਰਿਹਾ ਅਤੇ ਉਹ ਰੋਡ ਮੈਪ ਦੇ ਵਿੱਚ ਉਹਨੂੰ ਬਹੁਤ ਹੀ ਵਧੀਆ ਤਿਆਰ ਕੀਤਾ ਜਾਊਗਾ। ਬਾਕੀ ਅੰਦਰਲੀਆਂ ਸੜਕਾਂ ਬਣ ਰਹੀਆਂ ਅਤੇ ਬਹੁਤ ਜਲਦੀ ਚੌਂਕ ਨੇ ਜਿਹੜੇ ਅੱਜ ਅਸੀਂ ਚੌਂਕਾਂ ਦਾ ਅਸੀਂ ਰੱਖਣਾ ਸੀ ਨੀਂਹ ਪੱਥਰ, ਲੇਕਿਨ ਸਾਡੇ CA ਸਾਹਿਬ ਦੀ ਟ੍ਰਾਂਸਫਰ ਹੋਣ ਕਰਕੇ ਵਿੱਚ ਲੰਮ ਗਿਆ ਅਤੇ ਜਿਹੜਾ ਗੁਰਦੁਆਰਾ ਸਿੰਘ ਸ਼ਹੀਦ ਹੈ ਉੱਥੇ ਚੌਂਕ ਬਣ ਰਿਹਾ ਆ, 78 ਅਤੇ 79 ਵਾਲੀ ਜਿੱਥੇ ਤੁਸੀਂ ਆਏ ਹੋਏ ਚੌਂਕ 'ਤੇ ਇੱਥੇ ਬਣ ਰਿਹਾ। ਫਿਰ ਜਿਹੜਾ ISR ਆ ਉਹਦੇ ਸਾਹਮਣੇ ਜਿਹੜੀ ਟੀ ਪੁਆਇੰਟ ਆ ਉਹਨੂੰ ਬਿਊਟੀਫਿਕੇਸ਼ਨ ਕਰਕੇ ਬਕਾਇਦਾ ਤੌਰ 'ਤੇ ਜਿਹੜਾ ਟਰੈਫਿਕ ਸਿਸਟਮ ਉਹਦਾ ਮਤਲਬ ਅਪਗ੍ਰੇਡ ਕੀਤਾ ਜਾ ਰਿਹਾ, ਤਾਂ ਕਿ ਲੋਕਾਂ ਨੂੰ ਟਰੈਫਿਕ ਦੀ ਸਮੱਸਿਆ ਦਾ ਸਾਹਮਣਾ ਨਾ ਕਰਨਾ ਪਵੇ ਅਤੇ ਚੌਂਕ ਬਣਨਾ ਸ਼ਹਿਰ ਦੀ ਖੂਬਸੂਰਤੀ ਬਣੇ। ਇਹ ਤੋਂ ਬਿਨਾਂ 10 ਤੋਂ 12 ਚੌਂਕ ਨੇ ਜਿਹੜੇ ਹੋਰ ਬਣ ਰਹੇ ਨੇ, ਜਿਹਦੇ ਨਾਲ ਜਿੱਥੇ ਖੂਬਸੂਰਤੀ ਵਧੂਗੀ, ਗਰੀਨਰੀ ਵਧੂਗੀ, ਸ਼ਹਿਰ ਸੋਹਣਾ ਲੱਗੂਗਾ, ਉੱਥੇ ਜਿਹੜੇ ਵੱਡੇ ਪੱਧਰ 'ਤੇ ਐਕਸੀਡੈਂਟ ਹੁੰਦੇ ਨੇ ਜਿਹੜੇ ਟ੍ਰੈਫਿਕ ਦੇ ਵਿੱਚ ਪ੍ਰੋਬਲਮਸ ਆਉਂਦੀਆਂ ਨੇ, ਉਹ ਵੀ ਖਤਮ ਹੋ ਜਾਣਗੀਆਂ।
ਇੱਕ ਸਰ, ਸਿਹਤ ਬੀਮਾ ਯੋਜਨਾ ਕਾਰਡ ਯੋਜਨਾ ਸ਼ੁਰੂ ਕੀਤੀ ਸੀ, ਤਰਨ ਤਾਰਨ ਤੇ ਬਰਨਾਲੇ ਤੋਂ ਸ਼ੁਰੂਆਤ ਹੋਈ, ਤਾਂ ਮੋਹਾਲੀ 'ਚ ਜਦੋਂ ਅਸੀਂ ਲੋਕਾਂ ਨਾਲ ਵੀ ਗੱਲ ਕਰਦੇ ਹਾਂ, ਲੋਕਾਂ 'ਚ ਹਜੇ ਕਹਿ ਦਈਏ ਆਪਾਂ ਵੀ ਉਹਨਾਂ ਨੂੰ ਪਤਾ ਨਹੀਂ ਵੀ ਕਾਰਡ ਬਣ ਗਏ ਜਾਂ ਕਦੋਂ ਬਣਨਗੇ। ਕੋਈ ਰਜਿਸਟ੍ਰੇਸ਼ਨ ਕੈਂਪ ਸ਼ੁਰੂ ਕਰ ਰਹੇ ਹੋ ਮੋਹਾਲੀ ਦੇ ਲੋਕਾਂ ਨੂੰ ਕੀ?
ਬਹੁਤ ਜਲਦੀ ਪਾਰਟੀ ਵੱਲੋਂ ਪ੍ਰੋਗਰਾਮ ਆ ਰਿਹਾ, ਪਰ ਮੈਨੂੰ ਲੱਗਦਾ ਵੀ ਜਲਦੀ, ਮੇਰੇ ਖਿਆਲ ਨਾਲ ਹਫ਼ਤੇ 10 ਦਿਨ ਦੇ ਵਿੱਚ, 15 ਦਿਨ ਦੇ ਵਿੱਚ ਇਹ ਪ੍ਰੋਗਰਾਮ ਆ ਜਿਹੜਾ ਸ਼ੁਰੂ ਹੋ ਜਾਊਗਾ। ਤੁਸੀਂ ਦੇਖਿਆ ਹੀ ਹੈ, ਆਪੋਜੀਸ਼ਨ ਵਾਲੇ ਰੌਲਾ ਪਾਉਂਦੇ ਸੀ, ਸੜਕਾਂ ਟੁੱਟ ਗਈਆਂ, ਹੋ ਗਿਆ। ਕਈ ਤਾਂ ਸਾਡੇ ਬੰਦੇ ਜਾ ਕੇ ਉੱਥੇ ਟਰੱਕ ਅੱਧਾ ਟਰਾਲੀ ਲੈ ਕੇ ਵੀ ਗਏ ਠੇਡੇ ਖੁੱਡੇ ਭਰਾਉਣ ਵਾਸਤੇ, ਠੀਕ ਹੈ ਕਿ ਨਹੀਂ ਜੀ? ਅਤੇ ਉਹ ਮਤਲਬ ਹੁਣ ਸੜਕਾਂ ਵੀ ਸਾਰੀਆਂ ਬਣਨੀਆਂ ਸ਼ੁਰੂ ਹੋ ਗਈਆਂ। ਹੋਰ ਵੀ ਜਿੰਨੇ ਕੰਮ ਸੀ, ਜਿਹੜੀਆਂ ਗਰੰਟੀਆਂ ਸਰਕਾਰ ਨੇ ਦਿੱਤੀਆਂ, ਭਾਵੇਂ ਉਹ ਬਿਜਲੀ ਮਾਫੀ ਦੀ ਸੀ, ਭਾਵੇਂ ਉਹ ਮੁਹੱਲਾ ਕਲੀਨਿਕ ਸੀ, ਭਾਵੇਂ ਐਜੂਕੇਸ਼ਨ ਦੀ ਸੀ, ਭਾਵੇਂ ਬੇਰੁਜ਼ਗਾਰ ਰੁਜ਼ਗਾਰ ਦੇ ਸੀ, ਹੌਲੀ ਹੌਲੀ ਕਰਕੇ ਸਾਰੀਆਂ ਪੂਰੀਆਂ ਕਰਤੀਆਂ।
ਇੱਕ 1000 ਰੁਪਏ ਵਾਲੀ ਵੀ ਰਹਿੰਦੀ ਹੈ ਜੀ ਹਲੇ।
ਤੁਸੀਂ ਇਹ ਵੀ ਦੇਖੋ, ਬਹੁਤ ਜਲਦੀ ਮਤਲਬ ਜਿਹੜਾ 1000 ਰੁਪਈਏ ਵਾਲਾ, 1100 ਰੁਪਈਏ ਵਾਲੀ ਗੱਲ ਵੀ ਸਮਝ ਲਓ ਵੀ ਇਹ ਬਹੁਤ ਜਲਦੀ ਸ਼ੁਰੂ ਹੋ ਜੂ।
ਵਾਪਸ ਆਉਂਦੇ ਹਾਂ ਜੀ, ਜਿਹੜੀ ਇਹ ਹੱਦਬੰਦੀ ਵਧਣ ਤੋਂ ਬਾਅਦ ਵਾਰਡਬੰਦੀ ਹੋਣੀ ਹੈ, ਇਹ ਕਿੰਨੇ ਕੁ ਵਾਰਡ ਮੋਹਾਲੀ ਦੇ ਵਿੱਚ ਵੱਧ ਸਕਦੇ? ਬਹੁਤ ਵੱਡਾ ਏਰੀਆ ਸ਼ਾਮਲ ਕੀਤਾ ਗਿਆ।
ਦੇਖੋ, ਗੱਲ ਇਹ ਵੀ ਇਹ ਤਾਂ ਡਿਪੈਂਡ ਹੈ ਬਈ ਹੁਣ ਮਤਲਬ ਇੱਕ ਵਾਰੀ ਜਦੋਂ ਨੋਟੀਫਿਕੇਸ਼ਨ ਹੋ ਜਾਊਗੀ, ਫਿਰ ਜਿਹੜੇ ਉੱਥੇ ਐਕਸਪਰਟ ਨੇ ਬੈਠੇ, ਉਹ ਫਿਰ ਦੇਖਣਗੇ ਵੀ ਕਿਹੜਾ ਵਾਰਡ ਕਿੰਨੇ ਬਣਨੇ ਨੇ ਅਤੇ ਕਿੰਨੀ ਆਬਾਦੀ ਵਾਸਤੇ ਘੱਟੋ ਘੱਟ ਇੱਕ ਵਾਰਡ ਚਾਹੀਦਾ, ਔਰ ਉਸ ਮੁਤਾਬਕ ਫਿਰ ਉਹ ਸਾਰੇ ਵਾਰਡ ਨੇ ਜਿਹੜੇ ਤਿਆਰ ਕੀਤੇ ਜਾਣਗੇ। ਉਹ ਵੀ ਤੁਹਾਨੂੰ ਦੱਸ ਦਿੱਤਾ ਜਾਊਗਾ ਜਦੋਂ ਹੋ ਗਏ।
ਇੱਕ ਹੋਰ ਹੈ ਸਰ, ਪਿਛਲੀ ਵਾਰ ਜਿਹੜੀ ਵਾਰਡਬੰਦੀ ਕੀਤੀ ਗਈ ਸੀ, ਉਹਦੇ ਵਿੱਚ ਲੋਕਾਂ ਨੂੰ ਬਹੁਤ ਭਾਰੀ ਰੋਸ ਇਹ ਰਿਹਾ ਕਿ ਕੰਟੀਨਿਊਏਸ਼ਨ ਦੇ ਵਿੱਚ, ਕੰਟੀਨਿਊਟੀ ਦੇ ਵਿੱਚ ਵਾਰਡ ਨਹੀਂ ਬਣੇ। ਜਿਵੇਂ 5 ਫੇਜ਼ ਦੇ ਨਾਲ 3 2 ਦੇ ਕਾਫੀ ਏਰੀਆ ਜੋੜ ਦਿੱਤਾ ਗਿਆ, 7 ਫੇਜ਼ ਨਾਲ 3 1 ਦਾ ਥੋੜ੍ਹਾ ਜਿਹਾ ਹਿੱਸਾ ਜੋੜ ਦਿੱਤਾ ਗਿਆ, ਪਿੰਡਾਂ ਦੇ ਏਰੀਏ ਨੂੰ ਸ਼ਹਿਰਾਂ ਦੇ ਏਰੀਏ ਨਾਲ ਜੋੜਿਆ ਗਿਆ। ਤੇ ਉਹਦੇ ਵਿੱਚ ਕੀ ਹੋਇਆ ਜੀ ਕਿ ਜਿੱਧਰਲੇ ਪਾਸੇ ਵੋਟ ਦੀ ਜ਼ਿਆਦਾ ਫਲਕਚੁਏਸ਼ਨ ਸੀਗੀ, ਉੱਥੇ ਤਾਂ ਕੰਮ ਵਧੀਆ ਹੋ ਗਏ, ਦੂਜੇ ਪਾਸੇ ਇਗਨੋਰ ਹੋਏ। ਤੇ ਇਹ ਕੁਝ ਇਹਦੇ ਬਾਰੇ ਕੋਈ ਤੁਸੀਂ ਕੋਈ ਪ੍ਰੋਪਰ ਪਲੈਨਿੰਗ ਕਰ ਰਹੇ ਹੋ ਵੀ ਸੈਕਟਰਸ ਦੇ ਹਿਸਾਬ ਦੇ ਨਾਲ ਕੰਟੀਨਿਊਟੀ ਦੇ ਵਿੱਚ ਵਾਰਡ ਬਣਾਉਣ?
ਅਸਲ ਦੇ ਵਿੱਚ ਤੁਹਾਨੂੰ ਪਹਿਲਾਂ ਜਿਹੜੀ ਵਾਰਡਬੰਦੀ ਕੀਤੀ ਗਈ, ਤੁਸੀਂ ਮੇਰੇ ਤੋਂ ਵੱਧ ਜਾਣਦੇ ਹੋ ਵੀ ਉਹ ਕੀ ਗੱਲ ਨੂੰ ਮੁੱਖ ਰੱਖ ਕੇ ਕੀਤੀ ਗਈ। ਉਹ ਪਰਿਵਾਰਵਾਦ ਨੂੰ ਔਰ ਆਪਦੀ ਹਉਮੈ ਨੂੰ ਅਤੇ ਆਪਦੀ ਕਾਰਪੋਰੇਸ਼ਨ ਕਿਸੇ ਵੀ ਤਰੀਕੇ ਨਾਲ ਬਣਾਉਣ ਲਈ ਵੱਢ ਕੱਟ ਜਿਹੜੀ ਆ ਉਹ ਕੀਤੀ ਗਈ ਬਕਾਇਦਾ ਤੌਰ 'ਤੇ। ਤੁਸੀਂ ਇਸ ਗੱਲ ਨੂੰ ਭਲੀ ਭਾਂਤ ਜਾਣਦੇ ਹੋ। ਔਰ ਤੁਸੀਂ ਇਹ ਗੱਲ ਦੇਖੋ ਵੀ ਮਤਲਬ ਇੱਕ ਇੱਕ ਵਾਰਡ ਨੂੰ 4-4 ਕਿਲੋਮੀਟਰ ਲੰਬਾ ਵਾਰਡ ਬਣਾਇਆ ਗਿਆ, ਔਰ ਇੱਕ ਵਾਰਡ ਤਾਂ ਐਸਾ ਬਣਾਇਆ ਵੀ 78 ਸੈਕਟਰ ਤੋਂ ਲੈ ਕੇ ਫਿਰ ਸੋਹਾਣਾ ਪਿੰਡ, ਫਿਰ 70 ਸੈਕਟਰ, ਫਿਰ 71 ਸੈਕਟਰ ਤੱਕ ਘੁਮਾਇਆ ਗਿਆ। ਵੋਟਾਂ ਕਿੰਨੀਆਂ ਸੀ? 3000। ਮਤਲਬ ਬਹੁਤ ਜ਼ਿਆਦਾ ਲੋਕਾਂ ਨੇ ਧੋਖਾ ਕੀਤਾ, ਲੇਕਿਨ ਲੋਕਾਂ ਨੇ ਫਿਰ ਜਵਾਬ ਦਿੱਤਾ। ਜਦੋਂ ਅਸੈਂਬਲੀ ਇਲੈਕਸ਼ਨ ਹੋਈ, ਫਿਰ ਤੁਸੀਂ ਦੇਖਿਆ ਵੀ ਜਿਨ੍ਹਾਂ ਬੰਦਿਆਂ ਨੇ ਲੋਕਾਂ ਨਾਲ ਇਹ ਧੋਖਾ ਕੀਤਾ, ਲੋਕਾਂ ਨੂੰ ਇੱਕ ਬੰਦੇ ਨੇ ਆਪਣਾ ਫਾਰਮ ਮਤਲਬ ਜੇ ਕਰਾਉਣਾ MC ਤੋਂ, ਉਹਨੂੰ 3 ਕਿਲੋਮੀਟਰ 4 ਕਿਲੋਮੀਟਰ ਚੱਲ ਕੇ ਆਉਣਾ ਪੈਂਦਾ। ਜੇ ਲੋਕਾਂ ਨੇ ਧੋਖਾ ਕੀਤਾ, ਫਿਰ ਬੈਠੇ ਨੇ ਘਰ, ਪਰ ਅਸੀਂ ਇੱਦਾਂ ਨਹੀਂ ਕਰਾਂਗੇ। ਅਸੀਂ ਬਕਾਇਦਾ ਤੌਰ 'ਤੇ ਕੰਪੈਕਟ ਵਾਰਡ ਬਣਾਵਾਂਗੇ, ਵਧੀਆ ਵਾਰਡ ਬਣਾਵਾਂਗੇ। ਅਸੀਂ ਉਹ ਗੱਲ ਨੂੰ ਮੁੱਖ ਨਹੀਂ ਰੱਖਾਂਗੇ, ਲੋਕਾਂ ਨੇ ਫੈਸਲਾ ਕਰਨਾ ਵੀ ਅਸੀਂ ਕਿਹਨੂੰ ਆਪਣਾ ਨੁਮਾਇੰਦਾ ਚੁਣਨਾ। ਮੈਂ ਇਹ ਸਮਝਦਾ ਵੀ ਲੋਕਾਂ ਨੂੰ ਜੇ ਚੱਲ ਕੇ ਵੀ ਆਉਣਾ ਪਵੇ ਤਾਂ ਐਟਲੀਸਟ ਘੱਟੋ ਘੱਟ 1 ਕਿਲੋਮੀਟਰ ਤੋਂ ਵੱਧ ਜਾਂ ਪੌਣੇ ਕਿਲੋਮੀਟਰ ਤੋਂ ਵੱਧ ਆਪਣੇ ਨੁਮਾਇੰਦੇ ਕੋਲ ਚੱਲ ਕੇ ਆਉਣ ਦਾ ਰਸਤਾ ਨਹੀਂ ਚਾਹੀਦਾ। ਅਸੀਂ ਉਸ ਮੁਤਾਬਕ ਸਾਰੇ ਵਾਰਡ ਤਿਆਰ ਕਰਕੇ ਦੇਵਾਂਗੇ। ਅਸੀਂ ਮੋਹਾਲੀ ਵਾਸੀਆਂ ਨੂੰ ਤੇ ਬੇਨਤੀ ਮੈਂ ਕਰੂੰਗਾ ਜਿਨ੍ਹਾਂ ਨੇ ਵਾਰਡ ਤਿਆਰ ਕਰਨੇ ਨੇ ਵੀ ਪਹਿਲਾਂ ਮੰਗਣ ਨਹੀਂ ਕਰਨੇ, ਕਰਨ ਵਾਲੇ ਤਾਂ ਉਹੀ ਹੋਣਗੇ, ਵੀ ਪਹਿਲਾਂ ਮੰਗਣ ਨਹੀਂ ਕਰਨੇ ਹੈਗੇ। ਹੁਣ ਜਿਹੜੇ ਵਾਰਡ ਨੇ ਆਪਾਂ ਨੇ ਵਧੀਆ ਤਰੀਕੇ ਨਾਲ ਕਰਨੇ ਤਾਂ ਕਿ ਲੋਕਾਂ ਨੂੰ ਅਪਰੋਚੇਬਲ ਹੋ ਸਕੇ ਜਿਹੜਾ ਉਹਨਾਂ ਦਾ ਨੁਮਾਇੰਦਾ ਹੈ।
ਤੁਸੀਂ ਸਭ ਤੋਂ ਪਹਿਲੀ ਜਿਹੜੀ ਨਗਰ ਕੌਂਸਲ ਬਣੀ, ਉਹਦੇ ਤੁਸੀਂ ਮੈਂਬਰ ਸੀ, ਤੁਸੀਂ ਸੀਨੀਅਰ ਵਾਈਸ ਪ੍ਰੈਜ਼ੀਡੈਂਟ ਵੀ ਬਣੇ, ਫਿਰ ਤੁਸੀਂ ਉਸ ਤੋਂ ਬਾਅਦ ਪ੍ਰਧਾਨ ਬਣੇ, ਉਸ ਤੋਂ ਬਾਅਦ ਤੁਸੀਂ ਮੇਅਰ ਵੀ ਪਹਿਲੇ ਬਣੇ ਸ਼ਹਿਰ ਦੇ।
ਹਾਂਜੀ,
ਅਫਸਰਸ਼ਾਹੀ ਜਿਹੜੀ ਹੈ ਉਹ ਜਦੋਂ ਕਿਸੇ ਵੀ ਏਰੀਆ ਦੇ ਵਿੱਚ ਹਾਵੀ ਹੁੰਦੀ ਹੈ, ਉਦੋਂ ਲੋਕਾਂ ਦੇ ਕੰਮ ਨਹੀਂ ਹੁੰਦੇ। ਤੁਸੀਂ ਇਸ ਗੱਲ ਤੋਂ ਭਲੀ ਭਾਂਤ ਜਾਣੂ ਹੋ, ਤੁਸੀਂ ਤਾਂ ਲੰਮਾ ਸਮਾਂ ਸਾਰਾ ਇਹਦੇ ਵਿੱਚ ਹੀ ਕੱਢਿਆ। ਤੇ ਜਿਹੜਾ ਇਹ ਨਵਾਂ ਏਰੀਆ ਸ਼ਾਮਲ ਹੋ ਰਿਹਾ, ਕੀ ਤੁਹਾਨੂੰ ਲੱਗਦਾ ਹੁਣ ਵੀ ਉਹ ਵੀ ਅਫਸਰਸ਼ਾਹੀ ਤੋਂ ਮੁਕਤ ਹੋ ਕੇ ਉਹਨਾਂ ਦੇ ਵੀ ਕੰਮ ਚੁਣੇ ਹੋਏ ਨੁਮਾਇੰਦਿਆਂ ਰਾਹੀਂ ਬੈਟਰ ਹੋ ਸਕਣਗੇ?
ਦੇਖੋ, ਮੈਂ ਇਹ ਸਮਝਦਾ ਵੀ ਤਾਲਮੇਲ ਦਾ ਬਹੁਤ ਜ਼ਰੂਰੀ ਹੈ ਹੋਣਾ। ਅਫਸਰ ਵੀ ਬੰਦੇ ਹੀ ਨੇ, ਉਹ ਵੀ ਕੰਮ ਕਰਨੇ ਆਉਂਦੇ ਨੇ। ਮਤਲਬ ਜੇ ਅਸੀਂ ਪ੍ਰੋਪਰ ਸਹੀ ਤਰੀਕੇ ਨਾਲ ਉਹਨੂੰ ਸਮਝਾ ਸਕੀਏ ਅਤੇ ਉਹ ਸਮਝ ਲੈਣ ਤਾਂ ਮੈਨੂੰ ਨਹੀਂ ਲੱਗਦਾ ਹੈਗਾ ਵੀ ਕਿਸੇ ਕਿਸਮ ਦਾ ਕੋਈ ਰੌਲਾ ਰੱਪਾ ਰਹਿੰਦਾ। ਮੈਂ ਤਾਂ ਜਿੰਨੀ ਚਿਰ ਪ੍ਰਧਾਨ ਰਿਹਾ ਜਾਂ ਮੈਂ MC ਰਿਹਾ ਜਾਂ ਮੈਂ ਮੇਅਰ ਰਿਹਾ, ਮੈਂ ਜੋ ਵੀ ਮੈਂ ਆਫੀਸਰ ਨੂੰ ਕੰਮ ਕਿਹਾ ਉਹ ਬਕਾਇਦਾ ਤੌਰ 'ਤੇ ਹੋਇਆ। ਪਰ ਮੈਂ ਕਿਹਾ ਉਹ ਆ ਕੰਮ ਜਿਹੜਾ ਹੋਣ ਵਾਲਾ, ਔਰ ਜੇ ਉਹ ਨਾ ਵੀ ਕਰਦਾ ਸੀ ਮੈਂ ਕਨਵਿੰਸ ਕਰਾਇਆ ਵੀ ਬਕਾਇਦਾ ਤੌਰ 'ਤੇ ਇਹ ਕੰਮ ਇਸ ਰੂਲ ਦੇ ਉੱਤੇ, ਇਸ ਐਕਟ ਦੇ ਮੁਤਾਬਕ, ਇਸ ਸੈਕਸ਼ਨ ਦੇ ਮੁਤਾਬਕ ਹੋਣ ਵਾਲਾ। ਤੋ ਜੇ ਆਪਾਂ ਮਤਲਬ ਸਹੀ ਤਰੀਕੇ ਨਾਲ ਕੰਮ ਕਰਾਂਗੇ ਅਤੇ ਜੇ ਆਪਾਂ ਲੋਕਾਂ ਦੀ ਨੁਮਾਇੰਦਗੀ ਕਰਦੇ ਹਾਂ, ਜੇ ਆਪਾਂ ਅੱਗੇ ਆਪਣਾ ਜਿਹੜਾ ਪੱਖ ਆ ਉਹ ਸਹੀ ਤਰੀਕੇ ਨਾਲ ਰੱਖਾਂਗੇ, ਵਕੀਲ ਬਣ ਕੇ ਰੱਖਾਂਗੇ ਲੋਕਾਂ ਦੇ, ਤਾਂ ਫਿਰ ਮੈਨੂੰ ਨਹੀਂ ਲੱਗਦਾ ਵੀ ਕੋਈ ਕਿਸੇ ਕਿਸਮ ਦਾ ਐਸਾ ਝਗੜਾ ਹੋਣ ਦੀ ਸੰਭਾਵਨਾ। ਮੈਨੂੰ ਲੱਗਦਾ ਵੀ ਪਹਿਲਾਂ ਵੀ ਆਫੀਸਰ ਨੇ ਸਾਨੂੰ ਬੜਾ ਸਹਿਯੋਗ ਦਿੱਤਾ, ਹੁਣ ਵੀ ਬਕਾਇਦਾ ਤੌਰ 'ਤੇ ਸਹਿਯੋਗ ਦੇਣਗੇ ਮੈਨੂੰ। ਔਰ ਅਸੀਂ ਬਕਾਇਦਾ ਤੌਰ 'ਤੇ ਦੇਖੋਗੇ ਵੀ ਜਿਹੜਾ ਇਲਾਕਾ ਮਿਊਨਿਸਪਲ ਲਿਮਟ ਵਿੱਚ ਸ਼ਾਮਲ ਹੋਇਆ, ਉਹ ਦਿਨਾਂ ਦੇ ਵਿੱਚ ਅਸੀਂ ਜਦੋਂ ਗਮਾਡਾ ਕਾਰਪੋਰੇਸ਼ਨ ਨੂੰ ਦੇ ਦਿੰਦਾ ਅਤੇ ਉਹਨੂੰ ਬਕਾਇਦਾ ਤੌਰ 'ਤੇ ਅਸੀਂ ਦਿਨਾਂ ਦੇ ਵਿੱਚ ਜਿਹੜੀਆਂ ਉਹਨਾਂ ਦੀਆਂ ਤਕਲੀਫਾਂ ਨੇ ਉਹ ਦੂਰ ਕਰਾਂਗੇ।
ਇੱਕ ਹੋਰ ਜਿਹੜੀ ਸਭ ਤੋਂ ਵੱਡੀ ਸਮੱਸਿਆ ਜੀ ਕੂੜੇ ਦੀ, ਉਹ ਕੂੜਾ ਇੰਨਾ ਜ਼ਿਆਦਾ ਵੱਧ ਗਿਆ, 2-3 ਦਿਨ ਛੁੱਟੀਆਂ ਦੇ ਦਿਨ ਰਹੇ ਨੇ, ਉਹ ਕਹਿੰਦੇ ਠੇਕੇਦਾਰ ਆਇਆ ਨਹੀਂ ਜੀ, ਸਫਾਈ ਹੋਈ ਨਹੀਂ ਜੀ, ਤੇ ਜਗ੍ਹਾ ਇਹਨਾਂ ਕੋਲੇ ਹੈ ਨਹੀਂ। ਮੇਅਰ ਹੁਣੀ ਉਹ ਪਿਛਲੇ ਦਿਨ ਹੁਣ ਮਿਲ ਕੇ ਵੀ ਆਏ ਸੀ ਆਪਣਾ ਡਾਇਰੈਕਟਰ ਸਥਾਨਕ ਸਰਕਾਰ ਵਿਭਾਗ ਨੂੰ, ਪਰ ਕੂੜੇ ਦੀ ਸਮੱਸਿਆ ਦਾ ਕੋਈ ਹੱਲ ਨਹੀਂ ਹੋ ਰਿਹਾ। ਤੁਸੀਂ ਪਿੱਛੇ ਜ਼ਮੀਨ ਵੀ ਦਵਾਈ ਸੀ, ਉਹ ਜ਼ਮੀਨ ਦਾ ਵੀ ਹਾਲੇ ਵਿਵਾਦ ਹੀ ਚੱਲ ਰਿਹਾ। ਇਹਦਾ ਹੱਲ ਕੀ ਹੈ ਸਰ?
ਮੇਰੀ ਗੱਲ ਆਪਾਂ ਆਫੀਸਰ ਨੂੰ ਮਿਲਿਆ ਏ, ਠੀਕ ਨੇ ਜੀ, ਆਪਾਂ ਮੰਤਰੀ ਸਾਹਿਬ ਕੋਲ ਜਾਏ, ਫਾਇਦਾ ਕੀ ਆ ਜਦ ਤੁਹਾਡੇ ਕੋਲ ਜ਼ਮੀਨ ਇੱਥੇ ਪਈ ਆ, ਜਗ੍ਹਾ ਇੱਥੇ ਪਈ ਆ, ਦਵਾਤੀ। ਅਤੇ ਹੁਣ ਪਤਾ ਕੀ ਆ, ਹੁਣ ਮੈਂ ਕੀ ਕਹਾਂ ਵੀ ਕਾਹਦੀ ਘਾਟ ਹੈ?
ਮੇਰੇ ਕਹਿਣ ਦਾ ਮਤਲਬ ਜਗ੍ਹਾ ਉੱਥੇ ਪਈ ਹੈ, ਤੁਸੀਂ ਉਹਨੂੰ ਠੀਕ ਠਾਕ ਕਰੋ, ਚਾਰ ਦੀਵਾਰੀ ਬਣਾਓ 15-20 ਫੁੱਟ ਉੱਚੀ, ਲੋਕਾਂ ਨੂੰ ਪਤਾ ਵੀ ਨਾ ਲੱਗੇ ਵੀ ਇੱਥੇ ਮਤਲਬ ਉੱਥੇ ਡੰਪਿੰਗ ਗਰਾਊਂਡ ਤਾਂ ਬਣਨਾ ਨਹੀਂ, ਉੱਥੇ ਤਾਂ ਮਤਲਬ ਸਮਝ ਲਓ ਬਈ ਕੂੜਾ ਡਿੱਗਣਾ ਅਤੇ ਸਾਫ਼ ਸੁਥਰਾ ਹੋ ਕੇ ਅੱਗੇ ਨਿਕਲ ਜਾਣਾ। ਅਤੇ ਇਸ ਕਰਕੇ ਜਦੋਂ ਹੁਣ ਆਪ ਇਹ ਕੰਮ ਕਰਨ ਦੀ ਨੀਤ ਨਹੀਂ, ਨਾ ਪਤਾ ਕੰਮ ਕਰਨ ਦਾ, ਅਤੇ ਮੈਨੂੰ ਸਮਝ ਨਹੀਂ ਆਉਂਦੀ ਹੈਗੀ ਵੀ ਉਹ ਮਤਲਬ ਮਿਲ ਕੇ ਕਰਨਗੇ ਕਿ ਉਹਨਾਂ ਨੇ ਵੀ ਜਗ੍ਹਾ ਹੀ ਕਹਿਣਾ ਵੀ ਜਗ੍ਹਾ ਤੁਹਾਨੂੰ ਦੇ ਦਿੱਤੀ, ਤੁਸੀਂ ਜਗ੍ਹਾ 'ਤੇ ਕੰਮ ਕਰੋ। ਹੁਣ ਕੰਮ ਕਰਨ ਦਾ ਉਹਨਾਂ ਨੂੰ ਪਤਾ ਨਹੀਂ,
ਉਹ ਕਹਿੰਦੇ ਤਾਂ ਲੋਕਾਂ ਦਾ ਵਿਰੋਧ ਬਹੁਤ ਹੈ ਜੀ, ਉਹ ਕਹਿੰਦੇ ਲੋਕਾਂ ਦਾ ਵਿਰੋਧ ਹੀ ਬਹੁਤ ਹੈ, ਉੱਥੇ ਕੋਈ ਜਗ੍ਹਾ ਹੋਰ ਪਾਸੇ ਚਾਹੀਦੀ ਹੈ।
ਜਿੱਥੇ ਉਹ ਦੱਸ ਦੇਣ ਵੀ ਕਿੱਥੇ ਚਾਹੀਦੀ ਹੈ ਜਗ੍ਹਾ, ਆਪ ਜਾ ਕੇ ਉੱਥੇ ਖੜ੍ਹ ਜਾਣ। ਮੈਂ ਬੇਨਤੀ ਕਰ ਲੂੰਗਾ ਗਮਾਡਾ ਵਾਲਿਆਂ ਨੂੰ ਬਈ ਜੀ ਆਹ ਹੁਣ ਮੇਅਰ ਸਾਹਿਬ ਅਤੇ ਉਹਨਾਂ ਦਾ ਭਰਾ ਹੈ ਜਿਹੜਾ ਇਹ ਇਸ ਜਗ੍ਹਾ 'ਤੇ ਆਏ ਨੇ, ਵੀ ਇੱਥੇ ਕਹਿੰਦੇ ਨੇ ਵੀ ਸਾਨੂੰ ਕਰ ਦਿਓ, ਮੈਂ ਗਰੰਟੀ ਨਾਲ ਉੱਥੇ ਕਰਕੇ ਦੇ ਦਾਂਗੇ। ਹੋਰ ਦੱਸੋ, ਐਵੇਂ ਰਾਜਨੀਤੀ ਕਰਦੇ ਨੇ, ਗੱਲ ਹੋਰ ਕੁਛ ਨਹੀਂ ਹੈਗੀ। ਲੋਕਾਂ ਦਾ ਫਾਇਦਾ ਸੋਚਣ ਦੀ ਗੱਲ ਨਹੀਂ, ਲੋਕਾਂ ਦੀ ਵੋਟਾਂ ਲੈਂਦੇ, ਲੋਕਾਂ ਨੇ ਵੋਟਾਂ ਫੇਰ ਨਹੀਂ ਪਾਉਣੀਆਂ, ਕਿਉਂਕਿ ਕੂੜਾ ਤਾਂ ਚਾਰੇ ਪਾਸੇ ਖਿੰਡਿਆ ਪਿਆ। ਮੇਅਰ ਤਾਂ ਇਹ ਨੇ, ਮੈਂ ਥੋੜ੍ਹਾ ਹਾਂ। ਮੈਨੂੰ ਦੱਸਣ, ਮੈਨੂੰ ਜਗ੍ਹਾ ਪਹਿਲਾਂ ਕਿ 13 ਏਕੜ ਦਵਾਤੀ, ਹੋਰ ਜਿੱਥੇ ਖੜ੍ਹ ਕੇ ਕਹਿ ਦੇਵੇ ਵੀ ਭਾਈ ਇੱਥੇ ਜਗ੍ਹਾ ਚਾਹੀਦੀ ਹੈ, ਮੈਂ ਬੇਨਤੀ ਕਰ ਲੂੰਗਾ ਮੁੱਖ ਮੰਤਰੀ ਸਾਹਿਬ ਨੂੰ, ਬਾਈ ਜੀ ਸਾਡੇ ਮੇਅਰ ਸਾਹਿਬ ਨੂੰ ਖੁਸ਼ ਕਰ ਲਓ, ਸਾਬਕਾ ਮੰਤਰੀ ਨੂੰ ਖੁਸ਼ ਕਰ ਲਓ ਅਤੇ ਇੱਥੇ ਦੇ ਦਿਓ ਜਿੱਥੇ ਕਹਿੰਦੇ ਨੇ। ਹੋਰ ਦੱਸੋ, ਬਸ ਇਹੀ ਬੇਨਤੀ।